ਤੇ ਜਿਵੇਂ ਕਿ ਤੁਹਾਨੂੰ ਅ, ਦੁਬਾਰਾ ਤੋਂ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ, ਪਹਿਲਾਂ ਵੀ ਤੁਸੀਂ ਇੱਥੋਂ ਜਿਹੜੇ ਸਾਂਸਦ ਰਹਿ ਚੁੱਕੇ ਆ।
ਦੇਖੋ, ਸਹੀ ਗੱਲ ਤਾਂ ਹੈ ਵੀ ਭਾਵੇਂ ਮੈਂ ਦੋ ਵਾਰੀ ਪਟਿਆਲੇ ਤੋਂ ਵੀ ਲੋਕ ਸਭਾ ਦਾ ਮੈਂਬਰ ਰਿਹਾ, ਕੈਪਟਨ ਅਮਰਿੰਦਰ ਸਿੰਘ ਵਰਗੇ ਲੋਕਾਂ ਨੂੰ ਹਰਾ ਕੇ ਮੈਂ ਮੈਂਬਰ ਪਾਰਲੀਮੈਂਟ ਬਣਿਆ, ਪਰ ਸਹੀ ਗੱਲ ਹੈ ਅਨੰਦਪੁਰ ਸਾਹਿਬ ਤੋਂ ਜਦੋਂ ਮੈਂ ਤੀਜੀ ਵਾਰੀ ਬਣਿਆ, ਉਹਦਾ ਨਜ਼ਾਰਾ ਕੁਝ ਹੋਰ ਹੀ ਸੀ।
ਦੁਬਾਰਾ ਲੋਕਾਂ ਨੂੰ ਫਿਰ ਤੋਂ ਮਿਲਣਾ ਤੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਤੁਹਾਨੂੰ ਕਿ ਉਹ ਓਨਾ ਹੀ ਪਿਆਰ ਕਰਦੇ ਆ ਜਿੰਨਾ ਪਹਿਲਾਂ ਕਰਦੇ ਸੀ, ਜਾਂ ਕਿਤੇ ਉਹਨਾਂ ਦੇ ਪਿਆਰ ਦੇ ਵਿੱਚ ਫਰਕ ਤਾਂ ਨਹੀਂ ਪਿਆ?
ਅਸੀਂ ਤਾਂ ਬ੍ਰੇਕ ਕਰਦੇ ਨਹੀਂ ਕਦੇ, ਜਿੱਤ ਕੇ ਵੀ ਹਾਰ ਕੇ ਵੀ ਉਸੇ ਤਰ੍ਹਾਂ ਲੋਕਾਂ ਵਿੱਚ ਰਹਿੰਦੇ ਆ। ਇਹੀ ਤਾਂ ਇੱਕ ਸਾਡੀ ਵਿਸ਼ੇਸ਼ਤਾ ਕਿ ਦੂਸਰੇ ਲੋਕ ਜਿਹੜੇ ਜਿੱਤ ਕੇ ਵੀ ਨਹੀਂ ਆਉਂਦੇ। ਉਮੀਦਵਾਰ ਸਾਡੇ ਮੁਕਾਬਲੇ ਖੜਾਏ, ਉਹ ਉਮੀਦਵਾਰ ਵੀ ਬਾਹਰਲੇ ਲਿਆਏ, ਇੱਕ ਮੱਧ ਪ੍ਰਦੇਸ਼ ਤੋਂ ਲਿਆਂਦਾ ਜਾ ਕੇ ਗਵਾਲੀਅਰ ਤੋਂ ਪਰੇ, ਤੇ ਉਹਦਾ ਇੱਥੇ ਕੋਈ ਲੇਗਾ ਦੇ ਕੇ ਨਹੀਂ ਆਪ ਵਾਲਿਆਂ ਨੇ ਜਿਹੜਾ ਉਮੀਦਵਾਰ ਲੈ ਕੇ ਆਏ ਆ, ਤੇ ਉਹਨੂੰ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਨਹੀਂ ਪਤਾ, ਤੇ ਇੱਥੋਂ ਦੇ ਲੋਕਾਂ ਨਾਲ ਉਹਦੀ ਜਜ਼ਬਾਤੀ ਸਾਂਝ ਹੈ ਨਹੀਂ। ਤੇ ਕਾਂਗਰਸ ਵਾਲੇ ਚਾਰ ਜ਼ਿਲ੍ਹੇ ਟਪਾ ਕੇ ਲਿਆਏ ਵੀ ਇੱਥੇ ਨੌ ਹਲਕੇ ਨੇ, ਨੌ ਸੈਗਮੈਂਟ ਨੇ, ਚਾਰ ਜ਼ਿਲ੍ਹੇ ਪੈਂਦੇ ਨੇ ਇਸ ਲੋਕ ਸਭਾ ਸੀਟ 'ਚ, ਤੇ ਚਾਰ ਜ਼ਿਲ੍ਹਿਆਂ 'ਚ ਕੋਈ ਕਾਂਗਰਸ ਨਹੀਂ ਲੱਭਿਆ ਉਹਨਾਂ ਨੂੰ ਇੱਥੇ ਚੋਣ ਲੜਨ ਲਈ, ਮਤਲਬ ਸੰਗਰੂਰ ਤੋਂ ਚੱਕ ਕੇ ਲਿਆਂਦਾ। ਕਾਂਗਰਸ ਦੀ ਮੌਕਾ ਪ੍ਰਸਤੀ ਜੱਗ ਜ਼ਾਹਰ ਹੋ ਗਈ ਕਿ ਇੱਥੇ ਗਾਲਾਂ ਖਾ ਰਹੇ ਨੇ ਭਗਵੰਤ ਮਾਨ ਤੋਂ, ਛਿੱਤਰ ਖਾ ਰਹੇ ਨੇ ਭਗਵੰਤ ਮਾਨ ਤੋਂ, ਤੇ ਆਹ ਨਾਲ ਚੰਡੀਗੜ੍ਹ ਜੱਫੀਆਂ ਪਾ ਰਹੇ ਨੇ ਆ ਭਗਵੰਤ ਮਾਨ ਹੋਰਾਂ ਨਾਲ, ਘੱਗਰ ਤੋਂ ਪਰੇ ਜੱਫੀਆਂ ਪਾ ਰਹੇ ਨੇ ਆਮ ਪਾਰਟੀ ਨਾਲ। ਦਿੱਲੀ ਵਾਲਿਆਂ ਨੇ ਸਟੂਜ ਬਣਾ ਲਏ, ਆਪਣੇ ਮੋਹਰੇ ਬਣਾ ਲਏ ਪੰਜਾਬ ਦੇ ਮੁੱਖ ਮੰਤਰੀ, ਤੇ ਉਹਨੂੰ ਡਰਾ ਵੀ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਹੋਏਗੀ। ਉਹ ਉਹਨੂੰ ਡਰਾ ਕੇ ਆਪਣੇ ਥੱਲੇ ਲਾ ਕੇ ਉਹਨੂੰ ਪੰਜਾਬੀਆਂ ਨੂੰ ਕੁੱਟਣ ਤੇ ਪੰਜਾਬੀਆਂ ਨੂੰ ਬੇਇੱਜ਼ਤ ਕਰਨ ਲਈ ਵਰਤ ਲਿਆ। ਤੇ ਕਾਂਗਰਸੀ ਸਿਰਫ ਇਸ ਡਰ ਦੇ ਮਾਰੇ ਕਿ ਸਾਡੀ ਸਾਂਝ ਨਾ ਟੁੱਟੇ ਹਰਿਆਣੇ, ਸਾਡੀ ਸਾਂਝ ਨਾ ਟੁੱਟਦੇ ਚੰਡੀਗੜ੍ਹ 'ਚ, ਸਾਡੀ ਸਾਂਝ ਨਾ ਟੁੱਟਦੇ ਦਿੱਲੀ 'ਚ, ਕਾਂਗਰਸ ਵੀ ਆਪ ਵਾਲਿਆਂ ਦੀ ਬੋਲੀ ਬੋਲਣ ਲੱਗ ਗਈ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਥੰਜਲ ਤੁਹਾਡੇ ਨਾਲ। ਇਸ ਵੇਲੇ ਹਾਜ਼ਰ ਹਾਂ ਜੀ ਕੀਰਤਪੁਰ ਦੇ ਵਿੱਚ, ਜਿੱਥੇ ਕਿ ਅਨੰਦਪੁਰ ਸਾਹਿਬ ਅਸੀਂ ਆਏ ਹੋਏ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਉਮੀਦਵਾਰ ਇੱਥੋਂ ਬਣਾਇਆ ਗਿਆ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you ਬੇਟਾ।
ਤੇ ਜਿਵੇਂ ਕਿ ਤੁਹਾਨੂੰ ਦੁਬਾਰਾ ਤੋਂ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ, ਪਹਿਲਾਂ ਵੀ ਤੁਸੀਂ ਇੱਥੋਂ ਜਿਹੜੇ ਸਾਂਸਦ ਰਹਿ ਚੁੱਕੇ ਆ, ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਦੇਖੋ, ਸਹੀ ਗੱਲ ਤਾਂ ਹੈ ਵੀ ਭਾਵੇਂ ਮੈਂ ਦੋ ਵਾਰੀ ਪਟਿਆਲੇ ਤੋਂ ਵੀ ਲੋਕ ਸਭਾ ਦਾ ਮੈਂਬਰ ਰਿਹਾ, ਕੈਪਟਨ ਅਮਰਿੰਦਰ ਸਿੰਘ ਵਰਗੇ ਲੋਕਾਂ ਨੂੰ ਹਰਾ ਕੇ ਮੈਂ ਮੈਂਬਰ ਪਾਰਲੀਮੈਂਟ ਬਣਿਆ, ਪਰ ਸਹੀ ਗੱਲ ਹੈ ਅਨੰਦਪੁਰ ਸਾਹਿਬ ਤੋਂ ਜਦੋਂ ਮੈਂ ਤੀਜੀ ਵਾਰੀ ਬਣਿਆ, ਉਹਦਾ ਨਜ਼ਾਰਾ ਕੁਝ ਹੋਰ ਹੀ ਸੀ। ਉਹਦੇ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣ ਕੇ ਮੇਰਾ ਰੁਤਬਾ ਕਹਿ ਲਓ, ਮੇਰਾ ਮਾਨ ਸਤਿਕਾਰ, ਕਾਨਫੀਡੈਂਸ ਕੁਝ ਜ਼ਿਆਦਾ ਹੀ ਸੀ। ਔਰ ਇਹੀ ਕਾਰਨ ਸੀ ਕਿ ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਮੈਂ ਭਾ- ਭਾਰਤ ਦੇ, ਆਜ਼ਾਦ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਤਿਕਾਰ ਭੇਟ ਕਰਾ ਸਕਿਆ, ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ ਤੇ ਲਵਾ ਸਕਿਆ, ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾ ਸਕਿਆ, ਹਜੂਰ ਸਾਹਿਬ ਤੇ ਪਟਨਾ ਸਾਹਿਬ ਲਈ ਜਹਾਜ਼ ਚਲਾ ਸਕਿਆ। ਇਹ ਐਨ ਐਫ ਐਲ ਦਾ ਕਾਰਖਾਨਾ ਬੰਦ ਹੋ ਗਿਆ ਸੀ, ਨੰਗਲ ਆਰਡਰ ਕਰਤੇ ਸੀ, ਉਹ ਆਰਡਰ ਕੈਂਸਲ ਕਰਾ ਕੇ ਦੁਬਾਰਾ ਚਾਲੂ ਕਰਵਾ ਸਕਿਆ। ਤੇ ਇਸ ਹਲਕੇ ਦੇ ਵਿੱਚ, ਪੰਜਾਬ ਦੇ ਵਿੱਚ ਇੱਕੋ ਇੱਕ ਹਲਕਾ ਜਿਹਤੇ ਤਕਰੀਬਨ ਢਾਈ ਦਰਜਨ ਤੋਂ ਵੱਧ ਅੰਡਰ ਰੇਲਵੇ ਬ੍ਰਿਜ ਮੋਹਾਲੀ ਤੋਂ ਲੈ ਕੇ ਨੰਗਲ ਤੱਕ ਬਣੇ, ਔਰ ਮੇਰਾ ਖਿਆਲ ਹੈ ਕਮ ਸੇ ਕਮ ਪੰਜ ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ ਦਾ, ਮੋਹਾਲੀ ਦਾ, ਕੁਰਾਲੀ ਦਾ, ਮੋਰਿੰਡੇ ਦਾ, ਮਤਲਬ ਖਰੜ ਦਾ, ਇਹ ਜਿਹੜੇ ਅਪਗ੍ਰੇਡ ਹੋਏ। ਤੇਜ਼ ਰਫ਼ਤਾਰ ਟ੍ਰੇਨਾਂ ਕੁਰਾਲੀ, ਮੋਰਿੰਡਾ, ਖਰੜ, ਮੋਹਾਲੀ ਉਹਨਾਂ ਦੇ ਠਹਿਰਾਓ ਕਰਾ ਸਕੇ। ਮਤਲਬ ਇਸ ਤਰ੍ਹਾਂ ਦੇ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਵਿੱਚ ਬਣਾ ਸਕੇ। ਕਈ ਐਸੇ ਕੰਮ ਹੋਏ ਨੇ ਇਤਿਹਾਸਕ ਜਿਨ੍ਹਾਂ ਤੇ ਅਸੀਂ ਮਾਣ ਕਰ ਸਕਦੇ ਹਾਂ ਔਰ ਲੋਕ ਵੀ ਇਸ ਗੱਲ ਦਾ ਗੌਰਵ ਮਹਿਸੂਸ ਕਰਦੇ ਨੇ।
ਜਦੋਂ ਹੁਣ ਲੋਕਾਂ ਦੇ ਵਿੱਚ ਜਾਂਦੇ ਹੋ, ਦੁਬਾਰਾ ਲੋਕਾਂ ਨੂੰ ਫਿਰ ਤੋਂ ਮਿਲਣਾ, ਤੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਤੁਹਾਨੂੰ ਕਿ ਉਹ ਓਨਾ ਹੀ ਪਿਆਰ ਕਰਦੇ ਆ ਜਿੰਨਾ ਪਹਿਲਾਂ ਕਰਦੇ ਸੀ, ਜਾਂ ਕਿਤੇ ਉਹਨਾਂ ਦੇ ਪਿਆਰ ਦੇ ਵਿੱਚ ਫਰਕ ਤਾਂ ਨਹੀਂ ਪਿਆ?
ਨਹੀਂ, ਪਹਿਲਾਂ ਤਾਂ ਪਿੱਛੋਂ ਤਾਂ ਹੋਵੇ ਜੇ ਕਿਤੇ ਬ੍ਰੇਕ ਹੋਈ ਹੋਵੇ। ਅਸੀਂ ਤਾਂ ਬ੍ਰੇਕ ਕਰਦੇ ਨਹੀਂ ਕਦੇ, ਜਿੱਤ ਕੇ ਵੀ ਹਾਰ ਕੇ ਵੀ ਉਸੇ ਤਰ੍ਹਾਂ ਲੋਕਾਂ ਵਿੱਚ ਰਹਿੰਦੇ ਹਾਂ। ਇਹੀ ਤਾਂ ਇੱਕ ਸਾਡੀ ਵਿਸ਼ੇਸ਼ਤਾ ਕਿ ਦੂਸਰੇ ਲੋਕ ਜਿਹੜੇ ਜਿੱਤ ਕੇ ਵੀ ਨਹੀਂ ਆਉਂਦੇ, ਜਿੱਤ ਕੇ ਵੀ ਆਪਣੇ ਹਲਕੇ ਬਦਲ ਦਿੰਦੇ ਨੇ। ਅਸੀਂ ਹਾਰ ਕੇ ਵੀ ਲੋਕਾਂ ਵਿੱਚ ਰਹਿੰਦੇ ਹਾਂ, ਅਸੀਂ ਹਾਰ ਕੇ ਵੀ ਆਪਣੇ ਹਲਕੇ ਨਹੀਂ ਬਦਲਦੇ। ਸੋ ਇਸੇ ਕਰਕੇ ਇਸ ਗੱਲ ਦਾ ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਮਹਿਸੂਸ ਵੀ ਹੋ ਰਿਹਾ ਵੀ ਇੱਕ ਬੰਦਾ ਤਾਂ ਹਾਰ ਕੇ ਵੀ ਸਾਡੀ ਸੇਵਾ ਕਰਦਾ, ਇੱਕ ਜਿੱਤ ਕੇ ਵੀ ਮੁੜ ਕੇ ਆਉਂਦੇ ਨਹੀਂ। ਸੋ ਕੁਦਰਤੀ ਜਿਹੜੇ ਉਮੀਦਵਾਰ ਸਾਡੇ ਮੁਕਾਬਲੇ ਖੜਾਏ, ਉਹ ਉਮੀਦਵਾਰ ਵੀ ਬਾਹਰਲੇ ਲਿਆਏ। ਇੱਕ ਮੱਧ ਪ੍ਰਦੇਸ਼ ਤੋਂ ਲਿਆਂਦਾ ਜਾ ਕੇ, ਗਵਾਲੀਅਰ ਤੋਂ ਪਰੇ, ਤੇ ਉਹਦਾ ਇੱਥੇ ਕੋਈ ਲੇਗਾ ਦੇ ਕੇ ਨਹੀਂ। ਆਪ ਵਾਲਿਆਂ ਨੇ ਜਿਹੜਾ ਉਮੀਦਵਾਰ ਲੈ ਕੇ ਆਏ ਆ, ਤੇ ਉਹਨੂੰ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਨਹੀਂ ਪਤਾ, ਤੇ ਇੱਥੋਂ ਦੇ ਲੋਕਾਂ ਨਾਲ ਉਹਦੀ ਜਜ਼ਬਾਤੀ ਸਾਂਝ ਹੈ ਨਹੀਂ। ਤੇ ਕਾਂਗਰਸ ਵਾਲੇ ਚਾਰ ਜ਼ਿਲ੍ਹੇ ਟਪਾ ਕੇ ਲਿਆਏ। ਇੱਥੋਂ ਦੇ ਕਾਂਗਰਸੀ ਸ਼ਰਮਸਾਰ ਨੇ, ਇੱਥੋਂ ਦੇ ਕਾਂਗਰਸੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਉਹਨਾਂ ਦੀ ਲੀਡਰਸ਼ਿਪ ਵੱਲੋਂ, ਵੀ ਇੱਥੇ ਨੌ ਹਲਕੇ ਨੇ, ਨੌ ਸੈਗਮੈਂਟ ਨੇ, ਚਾਰ ਜ਼ਿਲ੍ਹੇ ਪੈਂਦੇ ਨੇ ਇਸ ਲੋਕ ਸਭਾ ਸੀਟ 'ਚ, ਤੇ ਚਾਰ ਜ਼ਿਲ੍ਹਿਆਂ 'ਚ ਕੋਈ ਕਾਂਗਰਸੀ ਨਹੀਂ ਲੱਭਿਆ ਉਹਨਾਂ ਨੂੰ ਇੱਥੇ ਚੋਣ ਲੜਨ ਲਈ, ਮਤਲਬ ਸੰਗਰੂਰ ਤੋਂ ਚੱਕ ਕੇ ਲਿਆਂਦਾ। ਇਹ ਨਮੋਸ਼ੀ ਕਾਂਗਰਸੀ ਲੀਡਰਾਂ ਤੇ ਵਰਕਰਾਂ ਦੇ ਚਿਹਰਿਆਂ ਤੇ ਵੀ ਝਲਕਦੀ ਆ। ਤੇ ਦੂਜੀ ਗੱਲ ਜਿਹੜੀ ਕਾਂਗਰਸ ਦੀ ਮੌਕਾ ਪ੍ਰਸਤੀ ਨੰਗੀ ਹੋ ਗਈ, ਕਾਂਗਰਸ ਦੀ ਮੌਕਾ ਪ੍ਰਸਤੀ ਜੱਗ ਜ਼ਾਹਰ ਹੋ ਗਈ ਕਿ ਇੱਥੇ ਗਾਲਾਂ ਖਾ ਰਹੇ ਨੇ ਭਗਵੰਤ ਮਾਨ ਤੋਂ, ਛਿੱਤਰ ਖਾ ਰਹੇ ਨੇ ਭਗਵੰਤ ਮਾਨ ਤੋਂ, ਤੇ ਆਹ ਨਾਲ ਚੰਡੀਗੜ੍ਹ ਜੱਫੀਆਂ ਪਾ ਰਹੇ ਨੇ ਆ ਭਗਵੰਤ ਮਾਨ ਹੋਰਾਂ ਨਾਲ, ਘੱਗਰ ਤੋਂ ਪਰੇ ਜੱਫੀਆਂ ਪਾ ਰਹੇ ਨੇ ਆਮ ਪਾਰਟੀ ਨਾਲ। ਸੋ ਇਹ ਜਿਹੜੀ ਮੌਕਾ ਪ੍ਰਸਤੀ ਆ ਕਾਂਗਰਸ ਦੀ ਨੰਗੀ ਹੋ ਗਈ, ਇਹ ਵੀ ਨਮੋਸ਼ੀ ਕਿਤੇ ਨਾ ਕਿਤੇ, ਸ਼ਰਮਸਾਰ ਕਿਤੇ ਨਾ ਕਿਤੇ ਕਾਂਗਰਸ ਨੂੰ ਕਰ ਰਹੀ ਆ।
ਤੇ ਬੜੇ ਸਮੇਂ ਬਾਅਦ ਤੁਸੀਂ ਹੁਣ ਇਕੱਲਿਆਂ ਚੋਣ ਲੜ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹਦਾ ਤੁਹਾਨੂੰ ਬੈਨੀਫਿਟ ਹੈ, ਫਾਇਦਾ ਹੈ ਜਾਂ ਨੁਕਸਾਨ ਹੈ ਇਹ ਇਹ ਇਕੱਲਿਆਂ ਅ, ਚੋਣ ਲੜਨ ਦਾ?
ਦੇਖੋ, ਪੰਜਾਬ ਦੇ ਲੋਕਾਂ ਦਾ ਸੁਭਾਅ ਹੈ ਤਾਂ ਹਰ ਮਨੁੱਖ ਦਾ ਸੁਭਾਅ ਹੁੰਦਾ ਵੀ ਜੇ ਕੋਈ ਬੰਦਾ ਇਕੱਲਾ ਰਹਿ ਜੇ ਉਹਨਾਂ ਦੀ ਲੜਨ ਵਾਲਾ, ਤਾਂ ਲੋਕ ਉਹਦੇ ਨਾਲ ਖੜਦੇ ਨੇ।
ਜੀ।
ਤੇ ਪੰਜਾਬੀਆਂ ਦਾ ਤਾਂ ਬਾਕੀ ਇਹ ਸੁਭਾਅ ਵੀ ਮਤਲਬ ਉਹ ਜਿਹੜਾ ਬੰਦਾ ਮਜ਼ਲੂਮ ਹੁੰਦਾ ਉਹਦੇ ਨਾਲ ਖੜਦੇ ਨੇ।
ਜੀ। ਜੀ।
ਹੁਣ ਪੰਜਾਬ ਮਜ਼ਲੂਮ ਆ, ਪੰਜਾਬ ਦੇ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ।
ਜੀ।
ਪੰਜਾਬ ਦਾ ਅਪਮਾਨ ਕੀਤਾ, ਪੰਜਾਬ ਦੀ ਬੇਇੱਜ਼ਤੀ ਕੀਤੀ ਦਿੱਲੀ ਵਾਲਿਆਂ ਨੇ।
ਜੀ। ਜੀ।
ਦਿੱਲੀ ਵਾਲਿਆਂ ਨੇ ਸਟੂਜ ਬਣਾ ਲਏ, ਆਪਣੇ ਮੋਹਰੇ ਬਣਾ ਲਏ ਪੰਜਾਬ ਦੇ ਮੁੱਖ ਮੰਤਰੀ, ਤੇ ਉਹਨੂੰ ਡਰਾ ਵੀ ਲਿਆ ਵੀ ਤੇਰੇ ਨਾਲ ਕੇਜਰੀਵਾਲ ਵਾਲੀ ਹੋਏਗੀ।
ਹੂੰ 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 ਹੂੰ
ਉਹ ਉਹਨੂੰ ਡਰਾ ਕੇ ਆਪਣੇ ਥੱਲੇ ਲਾ ਕੇ ਉਹਨੂੰ ਪੰਜਾਬੀਆਂ ਨੂੰ ਕੁੱਟਣ ਤੇ ਪੰਜਾਬੀਆਂ ਨੂੰ ਬੇਇੱਜ਼ਤ ਕਰਨ ਲਈ ਵਰਤ ਲਿਆ।
ਜੀ। ਜੀ।
ਤੇ ਕਾਂਗਰਸੀ ਸਿਰਫ ਇਸ ਡਰ ਦੇ ਮਾਰੇ ਕਿ ਸਾਡੀ ਸਾਂਝ ਨਾ ਟੁੱਟ ਜੇ ਹਰਿਆਣੇ 'ਚ, ਸਾਡੀ ਸਾਂਝ ਨਾ ਟੁੱਟ ਜੇ ਚੰਡੀਗੜ੍ਹ 'ਚ, ਸਾਡੀ ਸਾਂਝ ਨਾ ਟੁੱਟ ਜੇ ਦਿੱਲੀ 'ਚ, ਕਾਂਗਰਸ ਵੀ ਆਪ ਵਾਲਿਆਂ ਦੀ ਬੋਲੀ ਬੋਲਣ ਲੱਗ ਗਈ।
ਹੂੰ ਜੀ। ਜੀ। ਹੂੰ ਹੂੰ
ਤੇ ਇਕੱਲਾ ਪੰਜਾਬ ਦੇ ਲਈ ਕੇਵਲ ਕੋਈ ਰਹਿ ਗਿਆ ਤਾਂ ਅਕਾਲੀ ਦਲ ਰਹਿ ਗਿਆ। ਤੇ ਅਕਾਲੀ ਦਲ ਨੇ ਹੁਣ ਜਿਵੇਂ ਲਲਕਾਰਿਆ ਦਿੱਲੀ ਦੀ ਦਿੱਲੀ ਨੂੰ ਤੇ ਦਿੱਲੀ ਦੇ ਦਲਾਲਾਂ ਨੂੰ, ਤੇ ਹੁਣ ਮੈਂ ਸਮਝਦਾ ਕਿ ਪੰਜਾਬ ਵਾਸੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆ ਗਏ।
ਹੂੰ ਜੀ। ਜੀ। ਜੀ।
ਔਰ ਕੁਦਰਤੀ ਤੌਰ ਤੇ ਜਦੋਂ ਪੰਜਾਬ ਇੱਕ ਪਾਸੇ ਹੋਵੇ ਤਾਂ ਸਾਨੂੰ ਹੌਸਲਾ, ਸਾਨੂੰ ਤਸੱਲੀ ਆ, ਸਾਨੂੰ ਆਸ ਤੇ ਉਮੀਦ ਤੇ ਵਿਸ਼ਵਾਸ ਆ ਕਿ ਇਹਨਾਂ ਚੋਣਾਂ ਵਿੱਚ ਜਿੱਤ ਸਾਡੀ ਹੋਏਗੀ।
ਹੂੰ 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 ਜੀ। ਤੇ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਹੁਣ ਜਿਹੜੇ ਬਾਕੀ ਕੈਂਡੀਡੇਟਸ ਵੀ ਐਲਾਨੇ ਹੈ, ਤੇ ਕਿਵੇਂ ਮੁਕਾਬਲਾ ਦੇਖਦੇ ਹੋ ਤੁਸੀਂ ਬਾਕੀ ਪਾਰਟੀਆਂ ਦੇ ਨਾਲ, ਤੇ ਕਿੰਨਵੇਂ ਨੰਬਰ ਤੇ ਮੰਗ ਅ, ਮੰਨਦੇ ਹੋ ਅਨੰਦਪੁਰ ਸਾਹਿਬ ਦੇ ਵਿੱਚ ਕਿ ਕਿਸ ਨੰਬਰ ਤੇ ਅਸੀਂ ਹੋ ਸਕਦੇ ਹਾਂ, ਤੇ ਅ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਦੋਂ ਮਤਲਬ ਇੱਕ ਲਹਿਰ ਬਣ ਜੇ, ਜਦੋਂ ਇੱਕ ਸੂਬੇ ਦੇ ਲੋਕ ਧਰਮ, ਜਾਤ, ਵਰਗ, ਪਾਰਟੀਆਂ, ਧੜਿਆਂ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਹੋਣ ਦੇ ਨਾਤੇ ਪੰਜਾਬੀਅਤ ਦੀ ਭਾਵਨਾ ਨੂੰ ਲੈ ਕੇ ਮਤਲਬ ਇਕੱਠੇ ਹੋ ਜਾਣ, ਫਿਰ ਨੰਬਰਾਂ ਦੀ ਤਾਂ ਗੇਮ ਬੜੀ ਖਤਮ ਹੋ ਜਾਂਦੀ ਆ।
ਜੀ। ਜੀ। ਹੂੰ ਹੂੰ ਹੂੰ
ਫਿਰ ਤਾਂ ਮੈਂ ਸਮਝਦਾ ਕਿ ਲੋਕਾਂ ਦਾ ਇਕੱਠ ਬਹੁਤ ਅੱਗੇ ਲੰਘ ਜਾਂਦਾ ਤੇ ਦੂਸਰਿਆਂ ਨੂੰ ਬੜਾ ਪਿੱਛੇ ਪਛਾੜ ਦਿੰਦਾ।
ਜੀ। ਜੀ।
ਸੋ ਅੱਜ ਮੈਨੂੰ ਐ ਲੱਗਦਾ ਕਿ ਇਹਨਾਂ ਚੋਣਾਂ ਵਿੱਚ ਦੂਸਰਿਆਂ ਨੂੰ ਪੰਜਾਬੀਆਂ ਦਾ ਏਕਾ ਜਿਹੜਾ ਬਹੁਤ ਬੁਰੀ ਤਰ੍ਹਾਂ ਪਛਾੜੇਗਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਅੱਗੇ ਲੈ ਕੇ ਲੀਡ ਦਵਾਏਗਾ।
ਹੂੰ ਜੀ। ਜੇਕਰ ਤੁਸੀਂ ਅ, ਲੋਕ ਤੁਹਾਨੂੰ ਚੁਣਦੇ ਨੇ, ਤੁਹਾਨੂੰ ਅ, ਵੱਡੀ ਲੀਡ ਦੇ ਨਾਲ ਜਿਤਾਉਂਦੇ ਨੇ, ਕਿਹੜਾ ਸੁਪਨਾ ਹੈ ਤੁਹਾਡਾ ਜਿਹੜਾ ਕਿ ਪਹਿਲਾਂ ਤੁਸੀਂ ਪੂਰੇ ਕੀਤੇ ਸੀ, ਉਹਨਾਂ ਵਿੱਚੋਂ ਕੁਝ ਰਹਿ ਗਿਆ, ਜਾਂ ਲੋਕਾਂ ਦੇ ਵਾਸਤੇ ਕੁਝ ਨਵਾਂ ਕਰਨ ਦਾ ਕੀ ਸੁਪਨਾ ਹੈ ਤੁਹਾਡਾ?
ਦੇਖੋ, ਮੇਰੇ ਮਨ ਦੇ ਚਾਅ ਵੀ ਨੇ, ਮੇਰੇ ਮਨ ਦਾ ਸੁਪਨਾ ਵੀ ਆ। ਇੱਕ ਤਾਂ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਕਾਰਗੋ ਟਰਮੀਨਲ ਚਲਾਉਣਾ, ਇੱਕ ਸਾਲ ਦੇ ਅੰਦਰ ਚੱਲਦਾ ਕਰਾਊਂਗਾ।
ਜੀ। ਹੂੰ
ਇੱਥੋਂ ਫਲ, ਦੁੱਧ, ਸਬਜ਼ੀਆਂ, ਮਤਲਬ ਫਰੂਟ ਹਾਂਜੀ ਬਾਹਰ ਜਾਊਗਾ, ਕਰੋੜਾਂ ਰੁਪਏ ਦੀ ਆਮਦਨ ਲੋਕਾਂ ਦੀ ਵਧੇਗੀ।
ਜੀ
ਦੂਜਾ ਮੇਰੇ ਮਨ ਦਾ ਸੁਪਨਾ ਕਿ ਅਸੀਂ ਜਿੱਦਣ ਮੈਂ ਐਮਪੀ ਬਣ ਗਿਆ, ਸਭ ਤੋਂ ਵੱਧ ਜ਼ੋਰ ਲਾ ਕੇ ਬਾਘਾ ਤੇ ਹੁਸੈਨੀ ਵਾਲੇ ਦੇ ਬਾਰਡਰ ਵਪਾਰ ਲਈ ਖੁਲਾਵਾਂਗਾ। ਇਹ ਖਿੱਤੇ ਦੀ ਆਮਦਨ ਸੌ ਗੁਣਾ ਵਧੇਗੀ। ਇਹ ਖਿੱਤਾ ਜਿਹੜਾ ਪੰਜਾਬ ਦਾ, ਦੇਸ਼ ਦਾ ਸਭ ਤੋਂ ਅਮੀਰ ਖਿੱਤਾ ਹੋਏਗਾ, ਇਹ ਮੈਂ ਪੂਰੇ ਜ਼ਿੰਮੇਵਾਰੀ ਨਾਲ, ਵਿਸ਼ਵਾਸ ਨਾਲ ਕਹਿਣਾ।
ਹੂੰ ਜੀ ਹੂੰ
ਤੀਜਾ, ਮੈਂ ਇੱਕ ਪ੍ਰੋਜੈਕਟ ਪਹਿਲਾਂ ਐਮਪੀ ਹੁੰਦੇ ਪਾਸ ਕਰਾ ਲਿਆ ਸੀ ਪੰਜ ਸੌ ਸੱਤਰ ਕਰੋੜ ਦਾ, ਸਮਾਨ ਨਦੀ ਨੂੰ ਚੈਨਲਾਈਜ਼ ਕਰਕੇ, ਇੱਥੇ ਡਿੱਗਦੀ ਹੈ ਦਰਿਆ ਸਤਲੁਜ, ਫੇਰ ਅੱਗੇ ਸਤਲੁਜ ਚੈਨਲਾਈਜ਼ ਕਰਕੇ ਰੋਪੜ ਹੈੱਡਵਰਕ ਤੱਕ।
ਜੀ ਹੂੰ ਜੀ
ਉਹ ਪ੍ਰੋਜੈਕਟ ਜਿਹੜਾ ਵਿੱਚੇ ਰਹਿ ਗਿਆ, ਮੈਂ ਐਮਪੀ ਨਾ ਰਿਹਾ, ਨਹੀਂ ਤਾਂ ਅੱਜ ਤੱਕ ਉਹ ਸ਼ੁਰੂ ਹੋ ਜਾਣਾ ਸੀ। ਜਿਸ ਦਿਨ ਉਹ ਪ੍ਰੋਜੈਕਟ ਮੁਕੰਮਲ ਹੋ ਗਿਆ, ਇਹ ਨੰਗਲ ਤੋਂ ਲੈ ਕੇ ਰੋਪੜ ਹੈੱਡਵਰਕ ਤੱਕ ਇੱਕ ਬੜੇ ਟੂਰਿਸਟ ਹੱਬ ਬਣੇਗੀ, ਕਰੋੜਾਂ ਰੁਪਇਆ ਲੋਕਾਂ ਦੀ ਆਮਦਨ ਦੇ ਵਸੀਲੇ ਵਧਣਗੇ।
ਹੂੰ ਹੂੰ ਹੂੰ
ਇੱਕ ਮੈਂ ਪਾਸ ਕਰਾਇਆ ਸੀ ਪ੍ਰੋਜੈਕਟ ਜਿਹੜੀ ਆ ਝੀਲ ਆ, ਨਾ ਸੌਰੀ, ਵਿਰਾਸਤੇ ਖਾਲਸਾ, ਵਿਰਾਸਤੇ ਖਾਲਸਾ ਦੇ ਆਲੇ ਦੁਆਲੇ ਝੀਲ ਬਣਾ ਕੇ, ਉਹਦੇ ਕਿਸ਼ਤੀਆਂ ਛੱਡ ਕੇ, ਇੱਕ ਤਿੰਨ ਸੌ ਫੁੱਟ ਉੱਚਾ ਉੱਪਰ ਜਾ ਕੇ ਰਿਵਾਲਵਿੰਗ ਰੈਸਟੋਰੈਂਟ ਬਣਾ ਕੇ, ਮਤਲਬ ਇੱਕ ਨਾ ਅਟਰੈਕਸ਼ਨ ਟੂਰਿਸਟ ਲਈ, ਇੱਕ ਮਤਲਬ ਸਾਧਨ ਟੂਰਿਸਟ ਲਈ ਮੁਹੱਈਆ ਕਰਾ ਕੇ, ਇੱਕ ਬਹੁਤ ਵਧੀਆ ਪ੍ਰੋਜੈਕਟ ਸੀ।
ਜੀ ਹੂੰ ਜੀ ਹੂੰ
ਪਰ ਬਦਕਿਸਮਤੀ ਨਾਲ ਸਰਕਾਰ ਸਾਡੀ ਬਦਲ ਗਈ, ਸਿੱਧੂ ਸਾਹਿਬ ਬਣ ਗਏ ਮੰਤਰੀ।
ਹੂੰ ਹੂੰ ਹੂੰ
ਉਹ ਜਿਹੜੀ ਲਾਸਟ ਮੀਟਿੰਗ ਸੀ, ਉਹਦੇ 'ਚ ਫੰਡਸ ਮਿਲਣੇ ਸੀ, ਉਹ ਫੰਡਸ ਲੈਣ ਗਏ, ਉੱਥੇ ਉਹਨਾਂ ਨੇ ਸਕੀਮ ਕਹਿੰਦੇ ਮੈਂ ਚੇਂਜ ਕਰਨੀ ਆ, ਮੌਕਾ ਦਿਓ।
ਜੀ ਹੂੰ ਜੀ
ਉਹਨਾਂ ਨੇ ਮੀਟਿੰਗ ਇੱਕ ਹੋਰ ਮੰਗ ਲਈ ਅਤੇ ਉਹ ਸਕੀਮ ਤਾਂ ਕੀ ਚੇਂਜ ਕਰਨੀ ਸੀ, ਆਪੇ ਚੇਂਜ ਹੋ ਗਏ, ਮੁੜ ਕੇ ਉਹ ਸਕੀਮ ਵਿੱਚੇ ਰਹਿ ਗਈ।
ਹੂੰ ਹੂੰ ਜੀ
ਅਸੀਂ ਉਹ ਵੀ ਸਕੀਮ ਜਿਹੜੀ ਆ ਸਿਰੇ ਲਾਉਣੀ ਆ।
ਜੀ
ਇੱਕ ਮੈਂ ਪ੍ਰੋਜੈਕਟ ਲਿਆਂਦਾ ਸੀ ਰਸੋਈ ਗੈਸ ਦਾ, ਪਾਈਪ ਪਾਈਪ ਰਾਹੀਂ ਰਸੋਈ ਗੈਸ ਪਹੁੰਚਾਉਣੀ, ਅਤੇ ਉਹ ਪ੍ਰੋਜੈਕਟ ਵੀ ਅਧੂਰਾ ਪਿਆ ਜੇ।
ਜੀ ਜੀ ਜੀ
ਉਹ ਵੀ ਮੈਂ ਸਮਝਦਾ ਕਿ ਹਰ ਘਰ ਨੂੰ ਅਗਲੇ ਇੱਕ ਦੋ ਸਾਲਾਂ ਦੇ ਵਿੱਚ ਮੈਂ ਮੁਕੰਮਲ ਤੌਰ 'ਤੇ ਹਰ ਰਸੋਈ ਦੇ ਵਿੱਚ ਗੈਸ ਆ ਜਿਹੜੀ ਚੁੱਲ੍ਹਾ ਗੈਸ, ਉਹ ਪਹੁੰਚਦੀ ਕਰਾਂਗਾ।
ਹੂੰ ਜੀ ਹੂੰ ਜੀ ਠੀਕ ਹੈ।
ਇਹ ਵੀ ਮੇਰੀ ਕਮਿਟਮੈਂਟ ਹੋਏਗੀ।
ਤੇ ਇਹਦੇ ਨਾਲ ਜਿਵੇਂ ਕਿ ਸਾਰੇ ਲੋਕਾਂ ਨੇ ਅਨੰਦਪੁਰ ਸਾਹਿਬ ਦੇ ਨਾਲ ਤੁਹਾਨੂੰ ਪਿਆਰ ਬਹੁਤ ਕੀਤਾ ਤੇ ਇਹਦੇ ਨਾਲ ਤੁਹਾਨੂੰ ਵੱਡੀ ਲੀਡ ਦੇ ਨਾਲ ਜਿਤਾਇਆ। ਤੁਸੀਂ ਇੱਥੋਂ ਸਾਂਸਦ ਰਹਿ ਚੁੱਕੇ ਹੋ, ਤਾਂ ਹੁਣ ਤੁਹਾਨੂੰ ਲੱਗਦਾ ਹੈ ਕਿ ਉਹ ਉਸੇ ਤਰ੍ਹਾਂ ਹੀ ਤੁਹਾਨੂੰ ਪਿਆਰ ਦੇਣਗੇ? ਨਾਲ ਵਿੱਚ ਜਦੋਂ ਤੁਸੀਂ ਇੱਥੋਂ ਚੋਣਾਂ ਹਾਰੇ ਹੋ ਤੇ ਤੁਸੀਂ ਕੀ ਗਲਤੀ ਮੰਨਦੇ ਹੋ ਕਿ ਕੀ ਗਲਤੀ ਹੋ ਗਈ ਕਿ ਲੋਕਾਂ ਨੇ ਜਿਹੜਾ ਹੈ ਤੁਹਾਨੂੰ ਮੋਹਰੀ ਨਹੀਂ ਬਣਾਇਆ ਉਸ ਟਾਈਮ?
ਮੈਂ ਮੈਂ ਤੁਹਾਨੂੰ ਬੜੀ ਸਪਸ਼ਟ ਕਰਦਾ, ਤੁਸੀਂ ਚੰਗਾ ਸਵਾਲ ਪੁੱਛਿਆ ਕਿ ਦੋ ਹਜ਼ਾਰ ਚੌਦਾਂ 'ਚ ਮੈਂ ਜਿੱਤਿਆ ਇਸ ਹਲਕੇ 'ਚੋਂ, ਦੋ ਹਜ਼ਾਰ ਉੱਨੀ 'ਚ ਮੈਂ ਹਾਰ ਗਿਆ, ਪਰ ਵੋਟਾਂ ਮੇਰੀਆਂ ਦੋ ਹਜ਼ਾਰ ਚੌਦਾਂ ਨਾਲੋਂ ਦੋ ਹਜ਼ਾਰ ਉੱਨੀ 'ਚ ਵੱਧ ਸੀ।
ਹਾਂਜੀ ਜੀ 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 ਅੱਛਾ ਜੀ।
ਅਠੱਤੀ ਹਜ਼ਾਰ ਵੋਟ ਮੈਨੂੰ ਇਸ ਇਲਾਕੇ ਦੇ ਲੋਕਾਂ ਨੇ ਦੂਜੇ ਉਮੀਦਵਾਰਾਂ ਤੋਂ ਵੱਧ ਪਾਈ।
ਹੂੰ
ਮਤਲਬ ਮੈਂ ਹਾਰ ਗਿਆ ਇਸ ਕਰਕੇ ਕਿ ਮੁਕਾਬਲਾ ਸਿੱਧਾ ਹੋ ਗਿਆ।
ਹੂੰ
ਪਹਿਲਾਂ ਦੋ ਹਜ਼ਾਰ ਚੌਦਾਂ 'ਚ ਟ੍ਰਾਇੰਗੂਲਰ ਫਾਈਟ ਸੀ ਅਤੇ ਉੱਨੀ ਦੇ ਵਿੱਚ ਆਪ ਪਾਰਟੀ ਵਾਲੇ ਕਾਂਗਰਸ ਨਾਲ ਸੌਦਾ ਕਰਕੇ, ਕਾਂਗਰਸ ਦੇ ਨਾਲ ਸੌਦਾ ਕਰਕੇ ਆਪ ਵਾਲਿਆਂ ਨੇ ਕਾਂਗਰਸ ਨੂੰ ਵੋਟਾਂ ਪਵਾਤੀਆਂ, ਅਤੇ ਆਪ ਵਾਲਿਆਂ ਦੀ ਜਿਹੜੀ ਦੋ ਢਾਈ ਲੱਖ ਵੋਟ ਸੀ, ਸਿਰਫ ਪੰਜਾਹ ਹਜ਼ਾਰ ਵੋਟ ਉਹਨਾਂ ਕੋਲ ਆਈ।
ਜੀ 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 ਜੀ
ਜੇ ਲੱਖ ਵੋਟ ਬੀ ਐਸ ਪੀ ਕੋਲ ਵੀ ਚਲੀ ਗਈ ਤਾਂ ਵੀ ਘੱਟੋ ਘੱਟ ਇੱਕ ਲੱਖ ਵੋਟ ਜਿਹੜੀ ਆ ਆਪ ਵਾਲੇ ਕਾਂਗਰਸ ਨੂੰ ਪਾ ਗਏ, ਜਿਹਦੇ ਕਰਕੇ ਅਸੀਂ ਹਾਰ ਗਏ।
ਜੀ ਹੂੰ ਜੀ ਹੂੰ
ਅਦਰਵਾਈਜ਼ ਤਾਂ ਜਿੱਤ ਲੋਕਾਂ ਨੇ ਤਾਂ ਜਿਤਾਤੇ ਸੀ, ਲੋਕਾਂ ਨੇ ਤਾਂ ਪਹਿਲਾਂ ਨਾਲੋਂ ਅਠੱਤੀ ਹਜ਼ਾਰ ਵੋਟਾਂ ਵੱਧ ਪਾਈਆਂ ਲੋਕਾਂ ਦਾ।
ਹੂੰ
ਤਾਂ ਮੈਂ ਇਸੇ ਕਰਕੇ ਮੈਂ ਚੋਣ ਲੜ ਰਿਹਾ, ਹਾਰ ਕੇ ਵੀ ਚੋਣ ਲੜ ਰਿਹਾ, ਕਿਉਂਕਿ ਲੋਕਾਂ ਨੇ ਤਾਂ ਕਸਰ ਨਹੀਂ ਛੱਡੀ ਵਿਚਾਰਿਆਂ ਨੇ।
ਜੀ ਹੂੰ ਹੂੰ ਠੀਕ ਹੈ ਜੀ। ਤੇ ਇਹਦੇ ਨਾਲ ਹੁਣ ਜਿਵੇਂ ਬਾਕੀ ਪਾਰਟੀਆਂ ਆਪਣੇ ਏਜੰਡਾ ਲੈ ਕੇ ਚੱਲੇ, ਅਸੀਂ ਦੋ ਸਾਲਾਂ ਤੇ ਢਾਈ ਸਾਲਾਂ 'ਚ ਜਿਹੜੇ ਕੰਮ ਕਰਾਏ ਅਸੀਂ ਉਹ ਲੈ ਕੇ ਲੋਕਾਂ 'ਚ ਜਾਣੇ ਆ, ਤੁਸੀਂ ਕਿਹੜਾ ਏਜੰਡਾ ਲੈ ਕੇ ਚੱਲੇ ਹੋ ਕਿ ਇਹ ਕੰਮ ਹੋਣਗੇ ਪੱਕਾ?
ਨਹੀਂ, ਮੈਂ ਤਾਂ ਤੁਹਾਨੂੰ ਏਜੰਡਾ ਦੱਸ ਹੀ ਦਿੱਤਾ ਵੀ ਕਾਰਗੋ ਟਰਮੀਨਲ ਅੰਤਰਰਾਸ਼ਟਰੀ ਹਵਾਈ ਅੱਡੇ ਮੋਹਾਲੀ ਤੇ ਚਲਾਉਣਾ।
ਜੀ ਜੀ, ਇਹ ਤੁਹਾਡਾ ਸੁਪਨੇ ਨੇ, ਤੇ ਹੋਰ ਲੋਕਾਂ ਵਾਸਤੇ ਜ਼ਿਆਦਾਤਰ ਸੜਕਾਂ ਤੇ ਪਾਣੀ ਦੀ ਸਮੱਸਿਆ ਦਾ ਜ਼ਿਆਦਾਤਰ ਕਹਿ ਰਹੇ ਨੇ ਉਹ, ਅਸੀਂ ਗੱਲਬਾਤ
ਸੋ ਦੇਖੋ, ਇੱਕ ਸਾਡੀ ਸੜਕ ਆ ਜਿਹੜੀ ਬੰਗਾ ਅਨੰਦਪੁਰ ਸਾਹਿਬ ਨੈਣਾ ਦੇਵੀ, ਇਹ ਮੈਂ ਨੈਸ਼ਨਲ ਹਾਈਵੇ ਪਾਸ ਕਰਾਈ ਆ ਤੇ ਨੈਸ਼ਨਲ ਹਾਈਵੇ ਪਾਸ ਕਰਾਈ ਆ।
ਜੀ ਜੀ ਹੂੰ ਹੂੰ
ਹੁਣ ਉਹ ਬਦਕਿਸਮਤੀ ਦਾ ਮੈਂ ਐਮਪੀ ਨਾ ਰਿਹਾ ਤੇ ਇੱਥੇ ਨੀਂਹ ਪੱਥਰ ਰੱਖ ਕੇ ਗਡਕਰੀ ਸਾਹਿਬ ਕੰਮ ਸ਼ੁਰੂ ਹੋ ਜਾਣਾ ਸੀ।
ਹੂੰ
ਜੇ ਮੈਂ ਐਮਪੀ ਹੁੰਦਾ ਅੱਜ ਨੂੰ ਇਹ ਸੜਕ ਬਣ ਜਾਣੀ ਸੀ।
ਹੂੰ
ਬਦਕਿਸਮਤੀ ਨਾਲ ਅਸੀਂ ਐਮਪੀ ਨਾ ਰਹੇ ਤੇ ਮੁੜ ਕੇ ਕਿਸੇ ਨੇ ਕੰਮ ਨਹੀਂ ਕਰਾਇਆ। ਹੁਣ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕਰਾਈ ਆ।
ਠੀਕ ਹੈ।
ਮੈਂ ਜਿਸ ਦਿਨ ਵੀ ਐਮਪੀ ਬਣ ਗਿਆ ਤੇ ਸਭ ਤੋਂ ਪਹਿਲਾਂ ਮੇਰਾ ਕੰਮ ਹੋਊਗਾ ਵੀ ਕਾਰ ਸੇਵਾ ਵਾਲੇ ਬਾਬਿਆਂ ਤੋਂ ਦੀ ਸੇਵਾ ਵਿਚਾਰਿਆਂ ਤੋਂ ਅਸੀਂ ਆਪ ਸਰਕਾਰ ਤੋਂ ਪੈਸਾ ਲਵਾਈਏ।
ਹੂੰ ਹੂੰ
ਤੇ ਦੂਜੀ ਗੱਲ ਆ, ਇੱਥੇ ਆ ਦਰਿਆਵਾਂ ਦੀ ਧਰਤੀ, ਇਹਨੂੰ ਚੈਨਲਾਈਜ਼ ਕਰਕੇ ਇੱਥੇ ਟੂਰਿਸਟ ਜਿਹੜਾ ਇਹਨੂੰ ਇੱਥੇ ਹੱਬ ਬਣਾ ਕੇ ਤੇ ਇੱਥੇ ਲੋਕਾਂ ਦੇ ਕਾਰੋਬਾਰ ਵਧਣ, ਆਮਦਨ ਵਧੇ, ਇਹ ਆਮਦਨ ਦੇ ਵਸੀਲੇ ਵਧਣ।
ਹੂੰ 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 ਹੂੰ
ਤੇ ਇੱਕ ਜਿਹੜਾ ਹੈ ਚੰਗਰ ਦਾ ਏਰੀਆ ਉੱਤੇ, ਉੱਥੇ ਪਾਣੀ ਦੀ ਬੜੀ ਘਾਟ।
ਜੀ ਜੀ ਜੀ
ਮਿੱਤਲ ਸਾਹਿਬ ਪਹਿਲਾਂ ਮੰਤਰੀ ਹੁੰਦੇ ਸੀ, ਉਹਨਾਂ ਨੇ ਟਿਊਬਵੈੱਲ ਲਾ ਕੇ ਉੱਤੇ ਪ੍ਰੋਜੈਕਟ ਲਾਇਆ ਸੀ, ਪਰ ਉਹ ਜ਼ਮੀਨਾਂ ਦਾ ਕੋਈ ਚੱਕਰ ਪੈ ਗਿਆ, ਉਹਦੇ 'ਚ ਕੋਈ ਟਿਊਬ ਕਨੈਕਸ਼ਨ ਨਾ ਮਿਲ ਪਾਏ।
ਹੂੰ ਹੂੰ ਹੂੰ
ਹੁਣ ਮੇਰੀ ਸਲਾਹ, ਜੇ ਲੋਕਾਂ ਨੇ ਮੌਕਾ ਦਿੱਤਾ ਤਾਂ ਅਸੀਂ ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਲਿਆ ਕੇ ਚੰਗਰ ਦੇ ਏਰੀਆ ਦੇ ਵਿੱਚ ਪਾਣੀ ਦੀ ਵਿਵਸਥਾ ਕਰਾਵਾਂਗੇ।
ਹੂੰ ਹੂੰ
ਇਹ ਵੀ ਮੇਰੀ ਸੋਚ ਆ।
ਜੀ, ਜਾਂਦੇ ਜਾਂਦੇ ਸਾਡੇ ਚੈਨਲ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਮਤਲਬ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀ ਇੱਜ਼ਤ ਬਚਾਉਣ ਲਈ, ਪੰਜਾਬ ਦੀ ਜਵਾਨੀ ਨੂੰ ਮਾਂ-ਬਾਪ ਦਾ ਸਹਾਰਾ ਬਣਾਉਣ ਲਈ, ਮਤਲਬ ਜੋ ਅਸੀਂ ਪ੍ਰੋਜੈਕਟ ਲਿਆਉਣਾ ਚਾਹੁੰਦੇ ਹਾਂ ਉਹਨਾਂ ਨੂੰ ਮੁਕੰਮਲ ਕਰਾਉਣ ਲਈ ਤੱਕੜੀ ਦਾ ਬਟਨ ਦਬਾਉਣ, ਮੈਨੂੰ ਜਿਤਾਉਣ, ਮੌਕਾ ਦੇਣ ਤੇ ਅਸੀਂ ਇਹ ਸੇਵਾ ਕਰਕੇ ਦਿਖਾਈਏ।
ਹੂੰ ਜੀ
ਔਰ ਮੈਂ ਤਾਂ ਇਹੀ ਕਹਿਣਾ ਵੀ ਜੋ ਕੰਮ ਪਹਿਲਾਂ ਕਰਕੇ ਦਿਖਾਏ ਨੇ ਉਹਨਾਂ ਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਮੈਂ ਕਹਿਣਾ ਉਹ ਕਰਕੇ ਦਿਖਾਵਾਂਗਾ।
ਹੂੰ
ਵਿਸ਼ਵਾਸ ਉਸੇ 'ਤੇ ਹੁੰਦਾ ਜਿਹਨੇ ਕੋਈ ਕਰਕੇ ਦਿਖਾਇਆ ਹੋਵੇ।
ਜੀ
ਜਿਹਨੇ ਕਰੇ ਹੀ ਕੱਖ ਨਹੀਂ, ਲੋਕ ਉਹ 'ਤੇ ਭਰੋਸਾ ਕਿਵੇਂ ਕਰਨਗੇ?
ਹੂੰ
ਸੋ ਇਸ ਲਈ ਲੋਕ ਮੈਨੂੰ ਆਪਣਾ ਵੀ ਸਮਝ ਰਹੇ ਨੇ, ਮੇਰੇ ਕੰਮਾਂ ਕਰਕੇ ਵੀ, ਮੇਰੀ ਪਾਰਟੀ ਦੇ ਕੰਮਾਂ ਕਰਕੇ ਵੀ।
ਹੂੰ
ਪਰ ਹਾਂ, ਤੇ ਵੱਡੀ ਗੱਲ ਜਿਹੜੇ ਮੁਕਾਬਲੇ 'ਚ ਲੋਕ ਆਏ ਨੇ ਉਹਨਾਂ ਦਾ ਕੋਈ ਲੇਗਾ ਦੇ ਕੇ ਨਹੀਂ ਇਸ ਖੇਤਰ ਨਾਲ, ਉਹਦੇ ਕਰਕੇ ਵੀ ਤੱਕੜੀ ਦਾ ਬਟਨ ਦਬਾਉਣਗੇ, ਮੈਨੂੰ ਜਿਤਾਉਣਗੇ, ਇਸ ਇਲਾਕੇ ਦੀ ਸੇਵਾ ਕਰਾਉਣਗੇ ਔਰ ਆਪਣੇ ਬੱਚਿਆਂ ਦੇ ਭਵਿੱਖ ਚੰਗੇ ਬਣਾਉਣਗੇ।
ਹੂੰ ਹੂੰ
ਇਹ ਸਾਨੂੰ ਆਸਾਂ ਉਮੀਦਾਂ ਨੇ ਆਪਣੇ ਹਲਕੇ ਦੇ ਲੋਕਾਂ ਤੋਂ।
ਜੀ, ਤਾਂ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕ ਇੱਕ ਵਾਰ ਫਿਰ ਤੋਂ ਮੇਰੇ ਤੇ ਯਕੀਨ ਕਰਨ, ਮੈਂ ਇਲਾਕੇ ਦੀ ਨੁਹਾਰ ਬਦਲ ਦਵਾਂਗਾ, ਮੈਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਸੋਹਣਾ ਹਲਕਾ ਬਣਾ ਦਿਆਂਗਾ। ਤਾਂ ਲੋਕਾਂ ਨੂੰ ਰੁਜ਼ਗਾਰ ਵੀ ਇਹਦੇ ਨਾਲ ਮਿਲਣਗੇ ਤੇ ਲੋਕਾਂ ਦੇ ਕੰਮ ਵੀ ਜਿਹੜੇ ਆ ਉਹ ਵਧਣਗੇ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਪ੍ਰੋਗਰਾਮ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ।